ਲਓ ਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ 'ਤੇ ਆਉਣ 'ਤੇ। ਉਮੀਦ ਹੈ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ ਪਰਮਾਤਮਾ ਦੀ ਕਿਰਪਾ ਨਾਲ, ਤੇ ਮੈਂ ਵੀ ਤੰਦਰੁਸਤ ਹਾਂ ਤੇ ਹਾਜ਼ਰ ਹਾਂ ਤੁਹਾਡੀ ਕਚਹਿਰੀ ਵਿੱਚ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਲੈ ਕੇ। ਇਹ ਧੀਆਂ ਦਾ ਗੀਤ ਹੈ ਤੇ ਜ਼ਰੂਰ ਸੁਣਿਓ ਇਹਨੂੰ ਧਿਆਨ ਨਾਲ, ਸਾਰੇ ਗੀਤ ਨੂੰ ਪੂਰਾ ਸੁਣਿਓ। ਤੇ ਚਲੋ ਅੱਗੇ ਫਿਰ ਵੱਧਦੇ ਹਾਂ ਇਸ ਸਫ਼ਰ 'ਤੇ ਤੇ ਇਸ ਗੀਤ ਦੀਆਂ ਮਾਣ ਮੱਤੀਆਂ ਕਹਾਣੀਆਂ 'ਤੇ। ਤੇ ਬਸ ਸੁਣੋ ਤੁਸੀਂ ਇਸ ਨੂੰ। ਤੇ ਜਿਹੜਾ ਮੈਂ ਇਹ ਨੁਕਤਾ ਪਾਉਂਗੀ, ਉਹ ਇੱਕ ਭੈਣ ਨੇ ਪੁੱਛਿਆ ਮੇਰੇ ਵਾਲ ਝੜਦੇ ਨੇ, ਹੈ ਨਾ, ਬਹੁਤ ਹੀ ਸੌਖਾ ਜਿਹਾ ਨੁਕਤਾ ਉਹ, ਤੇ ਉਹ ਮੈਂ ਇਸ ਤੋਂ ਬਾਅਦ ਪਾਉਂਗੀ ਗੀਤ ਤੋਂ ਬਾਅਦ। ਤੁਸੀਂ ਆਪਣੀ ਕਾਪੀ ਪੈਨਸਲ ਲੈ ਕੇ ਬੈਠੋ, ਗੀਤ ਵੀ ਛੋਟਾ ਤੇ ਨੁਕਤਾ ਵੀ ਛੋਟਾ ਹੀ ਹੈ, ਹੈ ਨਾ। ਤੇ ਗੀਤ ਨੂੰ ਅਖੀਰ ਤੱਕ ਸੁਣਿਆ ਕਰੋ, ਨੁਕਤੇ ਨੂੰ ਚੰਗੀ ਤਰ੍ਹਾਂ ਸਮਝਿਆ ਕਰੋ, ਫਿਰ ਤੁਹਾਨੂੰ ਸਮਝ ਆਊਗੀ। ਇੱਕ ਭੈਣ, ਕੀ ਉਹਦਾ ਨਾਮ ਮੈਂ ਹੁਣ ਭੁੱਲ ਗਈ, ਉਹਨੇ ਮੈਨੂੰ ਫੋਨ ਕਰਿਆ ਜੀ, ਮੈਂ ਗੋਡਿਆਂ ਵਾਸਤੇ ਆਪਣਾ ਇਹ ਸੌਂਫ ਵਾਲਾ, ਮੇਥੀ ਦਾਣੇ ਵਾਲਾ ਇਹ ਨੁਕਤਾ ਰਾਤ ਨੂੰ ਭਿਉਂ ਕੇ ਸਵੇਰੇ ਪੀਤਾ ਤੇ ਮੇਰੇ ਗੋਡੇ ਬਿਲਕੁਲ ਟਣਾ ਟਣ ਹੋਏ। ਗੋਡਿਆਂ ਦੇ ਬਹੁਤ ਸੌਖੇ ਸੌਖੇ ਨੁਕਤੇ ਪਾਏ ਹੋਏ ਨੇ, ਜਿਹੜਾ ਜਿਹਨੂੰ ਸੂਟ ਕਰਦਾ ਉਹ ਕਰਕੇ ਦੇਖ ਲਿਆ ਕਰੋ, ਉਹਨੂੰ ਸੌਖਾ ਲੱਗਦਾ। ਆਪਾਂ ਜੇ ਇਹਨਾਂ ਨੂੰ ਕਰਕੇ ਦੇਖਾਂਗੇ ਫੇਰ ਹੀ ਪਤਾ ਲੱਗਦਾ ਨਾ। ਤੇ ਲਓ ਆ ਜਾਓ ਫਿਰ ਹੁਣ ਆਪਾਂ ਗੀਤਾਂ ਦੀ ਰੰਗ ਦੁਨੀਆ ਵਿੱਚ। ਸੁਣੋ ਧੀਆਂ ਬਾਰੇ ਇਹਦੇ ਵਿੱਚ ਕੀ ਕਿਹਾ, ਬਿਲਕੁਲ ਸੱਚਾਈ ਪੇਸ਼ ਕੀਤੀ ਹੈ ਕਿਸੇ ਲਿਖਣ ਵਾਲੇ ਨੇ, ਬਹੁਤ ਹੀ ਵਧੀਆ ਨੇ ਲਿਖਿਆ ਹੋਇਆ। ਤੇ ਲਓ ਮਾਣੋ ਫਿਰ ਇਸ ਗੀਤ ਦਾ ਆਨੰਦ। ਧੀਆਂ ਇੱਕ ਅਨੋਖਾ ਬੂਟਾ ਤੇ ਧੀਆਂ ਦਰਦ ਕਹਾਣੀ, ਧੀਆਂ ਪੱਗ ਬਾਬਲ ਦੀ ਚਿੱਟੀ, ਧੀ ਨਦੀਆਂ ਦਾ ਪਾਣੀ। ਮਾਂ ਵੀ ਕਹਿੰਦੀ ਧੀਆਂ ਤਾਈਂ ਮਰ ਜਾਣੀਆਂ, ਮਾਂ ਵੀ ਕਹਿੰਦੀ ਧੀਆਂ ਤਾਈਂ ਮਰ ਜਾਣੀਆਂ, ਬਾਪੂ ਵੀ ਕਹਿੰਦਾ ਧੀਆਂ ਤਾਈਂ ਮਰ ਜਾਣੀਆਂ। ਇਹ ਤਾਂ ਬਸ ਦੁੱਖੜੇ ਹੰਢਾਉਣ ਜੋਗੀਆਂ, ਪੁੱਤਾਂ ਤਾਈਂ ਜਿਉਣ ਜੋਗੇ ਕਹਿਣ ਵਾਲਿਓ ਵੇ, ਕਦੇ ਧੀਆਂ ਨੂੰ ਵੀ ਕਿਹਾ ਕਰੋ ਜਿਉਣ ਜੋਗੀਆਂ, ਕਦੇ ਧੀਆਂ ਨੂੰ ਵੀ ਕਿਹਾ ਕਰੋ ਜਿਉਣ ਜੋਗੀਆਂ। ਨਿੱਕੇ ਨਿੱਕੇ ਸਾਡੇ ਅਰਮਾਨਾਂ ਤੱਕ ਤੱਕ ਰੋਵੇ, ਪੁੱਤਾਂ ਦੀਆਂ ਹੋਣ ਆਸਾਂ ਪੂਰੀਆਂ, ਹਾਂ, ਪੁੱਤਾਂ ਦੀਆਂ ਹੋਣ ਆਸਾਂ ਪੂਰੀਆਂ। ਸਾਨੂੰ ਦੱਸ ਪੈਸਿਆਂ ਦੀਆਂ ਵੰਗਾਂ ਵਾਸਤੇ ਜੀ, ਕਾਹਤੋਂ ਝੱਲਣੀਆਂ ਪੈਣ ਨਿੱਤ ਘੂਰੀਆਂ, ਕਾਹਤੋਂ ਝੱਲਣੀਆਂ ਪੈਣ ਨਿੱਤ ਘੂਰੀਆਂ। ਲੀਰਾਂ ਦੇ ਪਟੋਲੇ ਬਣਾ ਕੇ, ਲੀਰਾਂ ਦੇ ਬਣਾ ਕੇ ਨਿੱਤ ਗੁੱਡੀਆਂ ਪਟੋਲੇ, ਉਹ ਤਾਂ ਇਹਨਾਂ ਨਾਲ ਮਨ ਪਰਚਾਉਂਦੀਆਂ, ਇਹਨਾਂ ਨਾਲ ਮਨ ਪਰਚਾਉਂਦੀਆਂ। ਪੁੱਤਾਂ ਤਾਈਂ ਜਿਉਣ ਜੋਗੇ ਕਹਿਣ ਵਾਲਿਓ ਵੇ, ਕਦੇ ਧੀਆਂ ਨੂੰ ਵੀ ਕਿਹਾ ਕਰੋ ਜਿਉਣ ਜੋਗੀਆਂ, ਕਦੇ ਧੀਆਂ ਨੂੰ ਵੀ ਕਿਹਾ ਕਰੋ ਜਿਉਣ ਜੋਗੀਆਂ। ਮਾਰਦੀਆਂ ਮੇਰਾ ਘਰ ਬਾਬਲੇ ਦੇ ਕਹਿਣ, ਮੇਜ਼ ਮੇਰਾ ਏ ਸਟੂਲ ਮੇਰਾ ਏ, ਮੇਜ਼ ਮੇਰਾ ਏ ਸਟੂਲ ਮੇਰਾ ਏ। ਇਹਨਾਂ ਭੋਲੀਆਂ ਨੂੰ ਪਤਾ ਵੀ ਨਾ ਲੱਗਦਾ, ਇਹ ਤਾਂ ਪੜ੍ਹਨੇ ਲਈ ਹੀ ਸਕੂਲ ਤੇਰਾ ਏ, ਨੀ ਇਹ ਤਾਂ ਪੜ੍ਹਨੇ ਲਈ ਹੀ ਸਕੂਲ ਤੇਰਾ ਏ। ਕਰਦੀਆਂ ਸਹੁਰਿਆਂ ਦੇ ਘਰੇ ਫੇਰ ਯਾਦ ਜਾ ਕੇ ਮਾਪਿਆਂ ਦੇ ਘਰ ਠੰਡੀ ਛਾਂ ਭੋਗੀਆਂ। ਮਾਵਾਂ ਨੂੰ ਪੁੱਤਾਂ ਨੂੰ ਵੀ ਜਿਉਣ ਜੋਗੇ ਕਹਿਣ ਵਾਲਿਓ ਵੇ, ਕਦੇ ਧੀਆਂ ਨੂੰ ਵੀ ਕਿਹਾ ਕਰੋ ਜਿਉਣ ਜੋਗੀਆਂ, ਕਦੇ ਧੀਆਂ ਨੂੰ ਵੀ ਕਿਹਾ ਕਰੋ ਜਿਉਣ ਜੋਗੀਆਂ। ਸੈਦੋ ਵਾਲਾ ਅੱਜ ਜਗਸੀਰ ਪਛਤਾਵੇ, ਕਿੱਥੇ ਗਈਆਂ ਧੀਆਂ ਦੀਆਂ ਲੋਰੀਆਂ, ਦੱਸੋ ਕਿੱਥੇ ਗਈਆਂ ਧੀਆਂ ਦੀਆਂ ਲੋਰੀਆਂ। ਬਾਪੂ ਜੀ ਨੇ ਪੁੱਤਰਾਂ ਨੂੰ ਵਾਰਸ ਬਣਾਇਆ, ਧੀਆਂ ਰੋਂਦੀਆਂ ਬਿਗਾਨੇ ਘਰ ਤੋਰੀਆਂ, ਧੀਆਂ ਰੋਂਦੀਆਂ ਬਿਗਾਨੇ ਘਰ ਤੋਰੀਆਂ। ਕਾਲੀ ਦੇਤ ਵਾਲੀਏ ਨੂੰ ਸਮਝ ਨਾ ਆਈ, ਬਸ ਇਹ ਤਾਂ ਅੱਥਰੂ ਬਹਾਉਣ ਜੋਗੀਆਂ। ਪੁੱਤਰਾਂ ਨੂੰ ਜਿਉਣ ਜੋਗੇ ਕਹਿਣ ਵਾਲਿਓ ਵੇ, ਕਦੇ ਧੀਆਂ ਨੂੰ ਵੀ ਕਿਹਾ ਕਰੋ ਜਿਉਣ ਜੋਗੀਆਂ, ਕਦੇ ਧੀਆਂ ਨੂੰ ਵੀ ਕਿਹਾ ਕਰੋ ਜਿਉਣ ਜੋਗੀਆਂ। ਲਓ ਜੀ, ਗੀਤ ਤਾਂ ਬਹੁਤ ਛੋਟਾ ਸੀ, ਪਰ ਇਹਦੇ ਬੋਲ, ਇਹਦੇ ਅਰਥ ਬਹੁਤ ਡੂੰਘੇ ਨੇ, ਸਮਝਣ ਵਾਲੇ ਨੇ। ਇਹਨਾਂ ਨੂੰ ਉਮੀਦ ਆ ਤੁਹਾਨੂੰ ਸਾਰਿਆਂ ਨੂੰ ਬਹੁਤ ਵਧੀਆ ਲੱਗਿਆ ਹੋਊ ਅਤੇ ਸਾਰਾ ਸਮਝ ਆਇਆ ਹੋਊ। ਧੀਆਂ ਵਾਲਿਆਂ ਨੂੰ ਤਾਂ ਖਾਸ ਕਰਕੇ ਇਹਦਾ ਜ਼ਰੂਰ ਹੀ ਬਹੁਤ ਵਧੀਆ ਲੱਗਿਆ ਹੋਊਗਾ, ਹੈ ਨਾ। ਜਿਹਦੇ ਧੀ ਨਹੀਂ ਉਹ ਨਹੀਂ ਇਸ ਗੱਲ ਨੂੰ ਸਮਝ ਸਕਦਾ, ਪਰ ਧੀ ਵਾਲੇ ਨੂੰ ਤਾਂ ਫਿਰ ਸਾਰਾ ਗਿਆਨ ਹੁੰਦਾ। ਅਤੇ ਆ ਜਾਓ ਹੁਣ ਆਪਾਂ ਫਿਰ ਤੰਦਰੁਸਤੀ ਵੱਲ, ਹੈ ਨਾ। ਇਹ ਦੱਸਿਆ ਹੈ, ਕਹਿੰਦੇ ਵੀ ਵਾਲ ਜੇ ਝੜਦੇ ਹੋਣ ਤਾਂ, ਹੈਂ, ਤਾਂ ਵੀ ਖਰਾਬ ਨੇ ਵਾਲ ਸੇ ਝੜਦੇ ਨੇ, ਤਾਂ ਪਤਾ ਤੁਸੀਂ ਕੀ ਕਰੋ? ਕਾਪੀ ਪੈਨਸਲ ਲੈ ਲਈ ਨਾ, ਫਿਰ ਵਾਰੀ ਵਾਰੀ ਮੈਨੂੰ ਆਹ ਡਾਇਰੀਆਂ ਫੋਲਣੀਆਂ ਪੈਂਦੀਆਂ, ਮੈਂ ਲਿਖ ਲੈਂਦੀ ਹਾਂ। ਮਹਾਂਪੁਰਸ਼ਾਂ ਦੇ ਦੱਸੇ ਹੋਏ ਨੁਕਤੇ, ਡਾਕਟਰਾਂ ਦੇ, ਵੈਦਾਂ ਦੇ ਦੱਸੇ ਤੁਹਾਡੇ ਕੋਲੇ ਪਹੁੰਚਾ ਦਿੰਦੀ ਹਾਂ, ਵੀ ਜੇ ਕਿਸੇ ਨੂੰ ਕੋਈ ਸਮਝ 'ਚ ਆ ਜਾਵੇ ਤਾਂ ਕੋਈ ਵਰਤ ਕੇ ਦੇਖ ਲਏ, ਤਾਂ ਬਾਕੀ ਡਾਕਟਰਾਂ ਦੇ ਖਹਿੜਾ ਛੁੱਟੂ ਦਵਾਈਆਂ ਤੋਂ। ਅਤੇ ਬਹੁਤ ਸੌਖਾ ਜਿਹਾ ਘਰੇਲੂ ਨੁਕਤੇ ਨੇ ਇਹ, ਹੈ ਨਾ, ਟੋਟਕੇ। ਅਤੇ ਇਹ ਹੈਗਾ ਵੀ ਤੁਸੀਂ ਇੱਕ ਚਮਚਾ ਬੇਕਿੰਗ ਪਾਊਡਰ, ਮਤਲਬ ਮਿੱਠਾ ਸੋਡਾ, ਇੱਕ ਚਮਚਾ ਮਿੱਠਾ ਸੋਡਾ ਸ਼ੈਂਪੂ ਦੇ ਵਿੱਚ ਲਾ ਲਿਓ, ਸਿਰ ਨਹਾਉਂਦੇ ਤੁਸੀਂ, ਉਹਨੂੰ ਉਹਦੇ ਵਿੱਚ ਲਾ ਕੇ ਮਿਕਸ ਕਰ ਲਓ ਚੰਗੀ ਤਰ੍ਹਾਂ। ਫਿਰ ਉਹਨੂੰ ਆਪਣੇ ਵਾਲਾਂ 'ਤੇ ਮਲੋ।
ਚੰਗੀ ਤਰ੍ਹਾਂ। ਅਤੇ ਫਿਰ ਕਦੇ ਵੀ ਵਾਲ ਕਹਿੰਦੇ ਝੜਨਗੇ ਨਹੀਂ, ਮਜ਼ਬੂਤ ਰਹਿਣਗੇ, ਸੋਹਣੇ ਹੋ ਜਾਣਗੇ। ਸਮਝ ਗਏ? ਤਾਂ ਵਾਲ ਜਿਵੇਂ ਮਾਮੂਲੀ ਜਿਹੀ ਹੈ ਨਾ, ਹੈ ਨਾ। ਅਤੇ ਜੇਕਰ ਦੰਦ ਪੀਲੇ ਪੈ ਗਏ ਨੇ ਤਾਂ ਵੀ ਤੁਸੀਂ ਕਹਿੰਦੇ ਬੁਰਸ਼ ਉੱਪਰ ਮਟਰ ਦੇ ਦਾਣੇ ਜਿੰਨਾ ਮਿੱਠਾ ਸੋਡਾ, ਜੇ ਦੰਦ ਪੀਲੇ ਪੈ ਗਏ ਅਤੇ ਮਟਰ ਦੇ ਦਾਣੇ ਜਿੰਨਾ ਹੀ, ਮਟਰ ਜਿੰਨਾ ਉਹਤੇ ਬੁਰਸ਼ 'ਤੇ ਲਾ ਕੇ ਆਪਣਾ ਤੁਸੀਂ ਜਿਹੜਾ ਤੁਸੀਂ ਟੁੱਥਪੇਸਟ ਵਰਤਦੇ ਹੋ, ਫਿਰ ਉਹ ਲਾਓ, ਹੈ ਨਾ। ਤਾਂ ਹੌਲੀ ਹੌਲੀ ਫਿਰ ਉਹਨਾਂ ਨੂੰ ਅਤੇ ਉਹਨਾਂ ਜਿੰਨਾ ਕੁ ਮਿੱਠਾ ਸੋਡਾ ਲਗਾਇਆ, ਉਨਾ ਹੀ ਪੋਲਾ ਪੋਲਾ ਮਲੋ। ਮਿੱਠਾ ਸੋਡਾ ਲਾਉਣਾ ਉਹਦੇ ਵਿੱਚ, ਸਮਝ ਗਏ ਨਾ? ਦੰਦ ਪੀਲੇ ਪਏ ਤੁਸੀਂ, ਅੱਛਾ, ਮਟਰ ਸਮਾਨ ਦੋ ਚਣੇ ਕੁ ਜਿੰਨਾ ਮਿੱਠਾ ਸੋਡਾ, ਮਿੱਠਾ ਸੋਡਾ ਲਾਉਣਾ ਹੁੰਦਾ। ਮੈਂ ਪਹਿਲਾਂ ਮੈਥੋਂ ਸ਼ਾਇਦ ਗਲਤ ਬੋਲਿਆ ਗਿਆ ਹੋਵੇ। ਅਤੇ ਉਹਦੇ ਉੱਤੇ ਆਪਾਂ ਬੁਰਸ਼ 'ਤੇ ਮਿੱਠਾ ਸੋਡਾ ਮਟਰ ਦਾਣੇ ਸਮਾਨ ਲਾਉਣਾ, ਲਾ ਕੇ ਉਹ ਫਿਰ ਪੋਲਾ ਪੋਲਾ ਤੁਸੀਂ ਮਲੋ। ਉਸ ਤੋਂ ਬਾਅਦ ਤੁਸੀਂ ਫਿਰ ਜਿਹੜਾ ਵੀ ਤੁਸੀਂ ਟੁੱਥਪੇਸਟ ਵਰਤਦੇ ਹੋ, ਫਿਰ ਉਹ ਟੁੱਥਪੇਸਟ ਵਰਤ ਲਓ ਅਤੇ ਤੁਹਾਡੇ ਵਾਲ ਚਮਕਦਾਰ, ਵਧੀਆ ਚਮਕੀਲੇ ਹੋ ਜਾਣਗੇ, ਪੀਲਕ ਉਹਨਾਂ ਨੂੰ ਚਲੀ ਜਾਊਗੀ। ਦੁਬਾਰਾ ਫਿਰ ਦੰਦਾਂ ਵਾਲਾ ਸੁਣ ਲਓ। ਪਹਿਲਾਂ ਤਾਂ ਤੁਸੀਂ ਮਿੱਠਾ ਸੋਡਾ ਲਾ ਕੇ ਚਣੇ ਸਮਾਨ ਉਹਤੇ ਬੁਰਸ਼ 'ਤੇ ਉਹ ਮਲਣਾ, ਫਿਰ ਤੁਸੀਂ ਉਹ ਹੌਲੀ ਹੌਲੀ ਮਲੋ। ਫਿਰ ਉਸ ਤੋਂ ਬਾਅਦ ਜਿਹੜਾ ਟੁੱਥਪੇਸਟ ਤੁਸੀਂ ਵਰਤਦੇ ਹੋ, ਉਹ ਲਾ ਕੇ, ਫਿਰ ਉਹ ਬੁਰਸ਼ 'ਤੇ ਲਾ ਕੇ ਤੁਸੀਂ ਫਿਰ ਉਹ ਮਲੋ। ਉਸ ਤੋਂ ਬਾਅਦ ਮੂੰਹ ਸਾਫ਼ ਕਰ ਲਓ ਅਤੇ ਤੁਹਾਡੇ ਦੰਦ ਚਮਕਣ ਲੱਗ ਜਾਣਗੇ। 5-4 ਦਿਨ ਰੋਜ਼ ਮਲੋਗੇ ਤਾਂ ਤੁਹਾਨੂੰ ਆਪੇ ਪਤਾ ਲੱਗ ਜੂਗਾ, ਹੈ ਨਾ। ਅਤੇ ਲਓ, ਹੁਣ ਦਿਓ ਮੈਨੂੰ ਛੁੱਟੀਆਂ। ਕੱਲ੍ਹ ਨੂੰ ਫਿਰ ਆਪਾਂ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ। ਧੰਨਵਾਦ ਮੇਰੀ ਵੀਡੀਓ ਦੇਖਣ ਲਈ।